ਅਗਰ ਤੁਸੀਂ ਵੀ ਆਪਣੀ ਉਮਰ ਤੋਂ ਪਹਿਲਾਂ ਬੁੱਢੇ ਨਜ਼ਰ ਆਉਣ ਲੱਗ ਗਏ ਹੋ, ਤੁਹਾਡੀ ਸਕਿਨ ਤੇ ਬਹੁਤ ਜ਼ਿਆਦਾ ਝੁਰੜੀਆਂ ਪੈ ਗਈਆਂ ਨੇ, ਬਹੁਤ ਜ਼ਿਆਦਾ ਪਿਗਮੈਂਟੇਸ਼ਨ, ਬਹੁਤ ਜ਼ਿਆਦਾ ਰਿੰਕਲ, ਬਹੁਤ ਜ਼ਿਆਦਾ ਫਾਈਨ ਲਾਈਨਸ ਬਣਨੀਆਂ ਸ਼ੁਰੂ ਹੋ ਗਈਆਂ ਨੇ, ਸਕਿਨ ਤੇ ਨੂਰ ਨਹੀਂ ਹੈਗਾ, ਤੇ ਐਲੋਵੀਰਾ ਦੇ ਵਿੱਚ ਇੱਕ ਚੀਜ਼ ਜਿਹੜੀ ਹੈ ਉਹ ਮਿਕਸ ਕਰਕੇ, ਸੋਰੀ, ਦੋ ਚੀਜ਼ਾਂ ਨੇ, ਉਹਨਾਂ ਨੂੰ ਮਿਕਸ ਕਰਕੇ ਅਗਰ ਡੇਲੀ ਇਸ ਕਰੀਮ ਨੂੰ ਲਗਾਉਣਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਡੀ ਸਕਿਨ ਜਿਹੜੀ ਦਿਨ ਬ ਦਿਨ ਚਮਕ ਜਾਏਗੀ, ਤੁਹਾਡੇ ਰਿੰਕਲ ਬਿਲਕੁਲ ਠੀਕ ਹੋ ਜਾਣਗੇ, ਪਿਗਮੈਂਟੇਸ਼ਨ, ਛਾਈਆਂ, ਦਾਗ ਧੱਬੇ ਬਿਲਕੁਲ ਹੀ ਰਿਮੂਵ ਹੋ ਜਾਣਗੇ। ਤੇ ਇਹਨੂੰ ਬਣਾਉਣਾ ਕਿੱਦਾਂ ਹੈ ਤੇ ਲਗਾਉਣਾ ਕਿੱਦਾਂ ਹੈ, ਸਾਰਾ ਪ੍ਰੋਸੈਸ ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ। ਪਹਿਲਾਂ ਤਾਂ ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਕੱਲ ਮੇਰੀ ਭੈਣਾਂ ਨੇ ਕਮੈਂਟ ਕੀਤਾ ਸੀਗਾ, ਇੱਕ ਦਾ ਨਾਮ ਹੈਗਾ ਏ ਮਨਜੀਤ ਕੌਰ ਚਮਕੌਰ ਸਾਹਿਬ ਤੋਂ ਤੇ ਇੱਕ ਸੀਗੇ ਮਨਦੀਪ ਕੌਰ ਸਾਹਿਬ ਦੀ ਆਈਡੀ ਤੋਂ। ਹਾਂਜੀ, ਮਨਜੀਤ ਕੌਰ ਜੀ, ਬਹੁਤ ਬਹੁਤ thank you. Mandeep Kaur ji, ਤੁਹਾਡਾ ਵੀ ਬਹੁਤ ਬਹੁਤ thank you. ਐਦਾਂ ਹੀ ਆਪਣੇ ਨਾਮ ਔਰ ਆਪਣਾ ਥਾਂ ਟਿਕਾਣਾ, ਜਿੱਥੇ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਆਪਣਾ ਜ਼ਰੂਰ ਨਾਮ ਪਤਾ ਲਿਖਿਆ ਕਰੋ ਤੇ ਐਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਹੀ ਨੋਟੀਫਿਕੇਸ਼ਨ ਮਿਲੇਗੀ। ਤੇ ਲਓ ਜੀ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਜੀ ਕਰੀਮ ਜਿਹੜੀ ਹੈ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ, ਜਿਹਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਬ੍ਰਾਈਟ ਵੀ ਕਰ ਸਕਦੇ ਹੋ, ਚਮਕਾ ਵੀ ਸਕਦੇ ਹੋ ਤੇ ਸਮੇਂ ਤੋਂ ਪਹਿਲਾਂ ਜਿਹੜੀਆਂ ਆ ਗਈਆਂ ਨੇ ਝੁਰੜੀਆਂ, ਉਹਨਾਂ ਨੂੰ ਠੀਕ ਕਰ ਸਕਦੇ ਹੋ, ਜਿਨ੍ਹਾਂ ਦੇ ਪੁਰਾਣੀ ਤੋਂ। ਤਾਂ ਬਹੁਤੀ ਦੇਰ ਨਹੀਂ ਕਰਦੇ, ਚਲੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਇਹ ਪ੍ਰੋਸੈਸ। ਕੱਲੀ ਕੱਲੀ ਚੀਜ਼ ਤੁਸੀਂ ਦੇਖਣੀ, ਅਗਰ ਸਮਝ ਨਾ ਆਵੇ ਤਾਂ ਵੀਡੀਓ ਨੂੰ ਜਾਣੀ ਕਿ ਸੇਵ ਕਰ ਲੈਣਾ, ਨਹੀਂ ਤਾਂ ਕੱਲੀ ਕੱਲੀ ਚੀਜ਼ ਨੂੰ ਲਿਖ ਲੈਣਾ। ਤਿੰਨ ਚਾਰ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾਈਆਂ ਨੇ, ਮੇਨ ਜਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਛਾਈਆਂ ਨੂੰ ਔਰ ਪਿਗਮੈਂਟੇਸ਼ਨ ਨੂੰ ਔਰ ਖਾਸ ਕਰਕੇ ਝੁਰੜੀਆਂ ਨੂੰ ਬਿਲਕੁਲ ਜੜ ਤੋਂ ਰਿਮੂਵ ਕਰ ਦੇਗਾ, ਬਿਲਕੁਲ ਠੀਕ ਕਰ ਦੇਗਾ। ਸਰਦੀ ਹੈ, ਸਰਦੀ ਦੇ ਵਿੱਚ ਅਗਰ ਤੁਹਾਡੀ ਸਕਿਨ ਡਰਾਈ ਹੋ ਚੁੱਕੀ ਹੈ, ਖੁਸ਼ਕੀ ਬਹੁਤ ਜ਼ਿਆਦਾ, ਸਕਿਨ ਤੇ ਗਲੋ ਨਹੀਂ ਹੈਗਾ, ਤੇ ਇਸ ਕਰੀਮ ਨੂੰ ਲਗਾਉਣਾ ਸ਼ੁਰੂ ਕਰ ਦੇਵੋ। ਸਾਰਾ ਪ੍ਰੋਸੈਸ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ। ਚਲੋ ਜੀ, ਪਹਿਲਾਂ ਤੇ ਆਪਾਂ ਆਪਣੇ ਕਿਚਨ 'ਚ ਚੱਲਦੇ ਹਾਂ, ਕਿਸ ਤਰੀਕੇ ਨਾਲ ਇਹ ਵਾਲੀ ਕਰੀਮ ਜਿਹੜੀ ਆਪਾਂ ਤਿਆਰ ਕੀਤੀ ਤੇ ਕਿਹੜੀਆਂ ਚੀਜ਼ਾਂ ਦਾ ਮੇਨ ਇਸਤੇਮਾਲ ਕਰਕੇ ਇਸ ਕਰੀਮ ਨੂੰ ਬਣਾਇਆ ਹੈ। ਬਹੁਤ ਹੀ ਪਿਆਰੀ ਵੀਡੀਓ ਹੈ। ਚਲੋ ਜੀ, ਸਕਿਪ ਨਹੀਂ ਕਰਨਾ, ਪੂਰੀ ਵੀਡੀਓ ਦੇਖੋ। ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਪੂਰੀ ਵੀਡੀਓ ਦੇਖੋਗੇ ਤਾਂ ਹੀ ਜਾਣਕਾਰੀ ਤੁਹਾਨੂੰ ਮਿਲੇਗੀ, ਤਾਂ ਹੀ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਜਵਾਨ ਤੇ ਇੱਕਦਮ ਖੂਬਸੂਰਤ ਬਣਾ ਸਕਦੇ ਹੋ। ਚਲੋ ਜੀ, ਸ਼ੇਅਰ ਕਰਦੇ ਹਾਂ ਜੀ ਤੁਹਾਡੇ ਨਾਲ ਇਹ ਚੀਜ਼ਾਂ, ਚੱਲਦੇ ਹਾਂ ਆਪਣੇ ਕਿਚਨ 'ਚ।
ਹਾਂਜੀ, ਪੂਰਾ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਤੇ ਤੁਸੀਂ ਲੈਣਾ ਸਾਫ਼ ਜੀ ਕੌਲੀ ਤੇ ਉਹਦੇ ਵਿੱਚ ਪਾਣਾ ਤੁਸੀਂ ਮਲੇਠੀ ਪਾਊਡਰ, ਆਪਣੇ ਮੁਤਾਬਕ ਪਾ ਲੈਣਾ ਜਿੰਨੀ ਕੁ ਤੁਸੀਂ ਕਰੀਮ ਬਣਾਉਣੀ ਹੈ। ਇੱਥੇ ਆਪਾਂ ਪਾ ਲਿਆ ਏ ਥੋੜ੍ਹੀ ਜਿਹੀ ਮਲੇਠੀ ਪਾਊਡਰ। ਤੁਸੀਂ ਪੀਸਿਆ ਪਸਾਇਆ ਲਿਆ ਸਕਦੇ ਹੋ, ਚਾਹੇ ਤੁਸੀਂ ਪੀਸ ਵੀ ਸਕਦੇ ਹੋ। ਫਿਰ ਤੁਸੀਂ ਲੈਣਾ ਥੋੜ੍ਹਾ ਜਿਹਾ ਜੈਫਲ। ਜਿੰਨੀ ਕੁ ਮਲੇਠੀ ਪਾਈ ਹੈ, ਉਦੋਂ ਘੱਟ ਜਿਹੜਾ ਇਹ ਜੈਫਲ ਪਾਉਣਾ। ਜੈਫਲ ਬਹੁਤ ਤੇਜ਼ ਹੁੰਦਾ ਏ, ਇਹਨੂੰ ਥੋੜ੍ਹਾ ਘੱਟ ਪਾਉਣਾ, ਦੋ ਤਿੰਨ ਚੁਟਕੀਆਂ ਜੈਫਲ ਦੀਆਂ। ਤੇ ਇਹਦੇ ਵਿੱਚ ਪਾ ਲੈਣਾ ਆਪਾਂ ਐਲੋਵੀਰਾ ਜੈਲ। ਐਲੋਵੀਰਾ ਜੈਲ ਤੁਸੀਂ ਮਾਰਕੀਟ ਵਾਲਾ ਪਾਉਣਾ, ਘਰ ਵਾਲਾ ਨਹੀਂ ਪਾਉਣਾ ਹੈਗਾ, ਕਿਉਂਕਿ ਆਪਾਂ ਇਹਨੂੰ ਕਰੀਮ ਬਣਾਉਣੀ ਇਹਦੀ। ਤੇ ਤੁਸੀਂ ਕੋਈ ਵੀ ਕੰਪਨੀ ਦਾ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾ ਲਿਆ ਆਪਾਂ ਐਲੋਵੀਰਾ ਜੈਲ। ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ, ਇਹ ਹੈਗਾ ਏ ਕੁਮਕੁਮਾਦੀ ਓਇਲ। ਤੁਸੀਂ ਸੁਣਿਆ ਤਾਂ ਹੋਵੇਗਾ ਬਹੁਤ ਲੋਕਾਂ ਨੇ, ਕੁਮਕੁਮਾਦੀ ਓਇਲ ਜਿਹੜਾ ਹੁੰਦਾ ਸਕਿਨ ਦੇ ਰਿੰਕਲ ਠੀਕ ਕਰਦਾ, ਸਕਿਨ ਦੀਆਂ ਝੁਰੜੀਆਂ ਨੂੰ ਠੀਕ ਕਰਕੇ ਸਕਿਨ ਵਿੱਚ ਚਮਕ ਲੈ ਕੇ ਆਉਂਦਾ ਹੈ। ਤੇ 2-4 ਬੂੰਦਾਂ ਆਪਾਂ ਇਸ ਆਇਲ ਦੀਆਂ ਪਾ ਲੈਣੀਆਂ ਨੇ ਇਹਦੇ ਵਿੱਚ। ਇਹ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋ, ਚਾਹੇ ਔਨਲਾਈਨ ਮੀਸ਼ੋ ਤੋਂ ਮੰਗਵਾ ਸਕਦੇ ਹੋ, ਚਾਹੇ ਪਰਪਲ ਐਪ ਤੋਂ, ਚਾਹੇ ਐਮਾਜ਼ੋਨ ਤੋਂ, ਕਿਤੋਂ ਵੀ ਮੰਗਵਾ ਸਕਦੇ ਹੋ। ਤੇ ਇਹਦੇ ਵਿੱਚ 2 ਕੁ ਬੂੰਦਾਂ ਪਾਈਆਂ ਨੇ ਕੋਕੋਨਟ ਆਇਲ ਦੀਆਂ। ਇਹਨਾਂ ਚਾਰਾਂ ਪੰਜਾਂ ਚੀਜ਼ਾਂ ਨੂੰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇਹਨੇ ਇੰਨੀ ਵਧੀਆ ਕਰੀਮ ਬਣ ਕੇ ਇਹ ਰੈਡੀ ਹੋ ਜਾਣੀ ਹੈ। ਮਲੇਠੀ ਪਾਊਡਰ ਅਗਰ ਤੁਸੀਂ ਔਨਲਾਈਨ ਹੀ ਮੰਗਵਾਓਗੇ ਤਾਂ ਹੀ ਇਹ ਕਰੀਮ ਬਣੇਗਾ। ਅਗਰ ਘਰੇ ਪੀਸਨੇ ਆ, ਥੋੜ੍ਹਾ ਦਰਦਰਾਪਨ ਆ ਜਾਂਦਾ ਤੇ ਫਿਰ ਆਪਣੇ ਚਿਹਰੇ 'ਤੇ ਚੁਭੂਗਾ ਤੇ ਉੱਦਾਂ ਦੀ ਕਰੀਮ ਨਹੀਂ ਬਣ ਪਾਵੇਗੀ ਜਿੱਦਾਂ ਦੀ ਆਪਾਂ ਨੂੰ ਚਾਹੀਦੀ ਹੈ। ਤੇ ਜਿਹੜਾ ਜੈਫਲ ਪਾਊਡਰ, ਉਹ ਵੀ ਤੁਸੀਂ ਔਨਲਾਈਨ ਹੀ ਮੰਗਵਾ ਲਓ ਤੇ ਵਧੀਆ ਰਹੇਗਾ, ਜ਼ਿਆਦਾ ਮਹੀਨ ਹੁੰਦਾ ਏ। ਅਗਰ ਘਰ ਪੀਸਦੇ ਆ ਤਾਂ ਥੋੜ੍ਹਾ ਦਰਦਰਾਪਨ ਵਿੱਚ ਆ ਜਾਂਦਾ ਤੇ ਉੱਦਾਂ ਦੀ ਕਰੀਮ ਹੈ ਨਹੀਂ ਬਣਦੀ। ਇੱਕ ਬਹੁਤ ਵਧੀਆ ਕਰੀਮ ਬਣ ਕੇ ਰੈਡੀ ਹੋ ਗਈ ਹੈ। ਜਿਨ੍ਹਾਂ ਭੈਣਾਂ ਦੇ ਪਿਗਮੈਂਟੇਸ਼ਨ, ਛਾਈਆਂ ਨੇ, ਜੜ੍ਹ ਤੋਂ ਦੂਰ ਹੋਣਗੀਆਂ। ਇਹਨੂੰ ਲਗਾਉਣਾ ਕਿਸ ਤਰੀਕੇ ਨਾਲ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਸ ਕਰੀਮ ਨੂੰ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਕਿਤੇ ਵੀ।
ਹਾਂਜੀ, ਤੁਸੀਂ ਦੇਖਿਆ ਇਸ ਕਰੀਮ ਨੂੰ ਬਣਾਉਣ ਦਾ ਕਿੰਨਾ ਸੌਖਾ ਤਰੀਕਾ ਹੈ ਤੇ ਖਾਸ ਕਰਕੇ ਜਿਹੜਾ ਜੈਫਲ ਮਲੇਠੀ ਪਾਊਡਰ ਹੈ, ਉਹੀ ਤੁਹਾਡੀ ਸਕਿਨ ਨੂੰ ਰਿਪੇਅਰ ਕਰੇਗਾ। ਤੁਹਾਨੂੰ ਪਤਾ ਹੈ ਕਿ ਜੈਫਲ ਜਿਹੜਾ ਹੁੰਦਾ ਹੈ, ਅਗਰ ਤੁਹਾਡੇ ਦਾਗ ਨੇ, ਕਈਆਂ ਦੇ ਪਿੰਪਲਾਂ ਦੇ ਦਾਗ ਹੁੰਦੇ ਨੇ, ਕਈਆਂ ਦੇ ਬਹੁਤ ਪੁਰਾਣੀ ਮਾਤਾ ਨਿਕਲੀ ਹੁੰਦੀ ਹੈ, ਉਹਦੇ ਦਾਗ ਪੈ ਜਾਂਦੇ ਨੇ, ਕਈਆਂ ਦੇ ਕਾਲੇ ਕਾਲੇ ਪੈਚਿਸ ਇਹਨਾਂ ਜਗ੍ਹਾ ਤੇ ਪੈਣੇ ਸ਼ੁਰੂ ਹੋ ਜਾਂਦੇ ਨੇ, ਕਾਲਾ ਕਾਲਾ ਜਿੱਥੋਂ ਨਜ਼ਰ ਆਉਂਦਾ ਹੈ, ਤੇ ਜਿਹੜਾ ਜੈਫਲ ਬਿਲਕੁਲ ਰਿਮੂਵ ਕਰ ਦਿੰਦਾ ਹੈ। ਤੇ ਇਹਨੂੰ ਡਾਇਰੈਕਟ ਨਹੀਂ ਲਗਾਉਣਾ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਰੀਮ ਬਣਾਉਣੀ ਦੱਸੀ ਨਾ, ਇਸ ਤਰੀਕੇ ਨਾਲ ਲਗਾਉਣਾ ਹੈ। ਜਿਹੜੀ ਮਲੇਠੀ ਹੁੰਦੀ ਸਾਡੀ ਸਕਿਨ ਨੂੰ ਇੱਕਦਮ ਸਾਫ਼ ਸੁਥਰਾ ਕਰਦੀ ਹੈ। ਅਗਰ ਥਾਂ ਥਾਂ ਤੇ ਦਾਗ ਧੱਬੇ ਨੇ ਤੁਹਾਡੇ, ਛਾਈਆਂ ਨੇ, ਜਿਹੜੀ ਛਾਈਆਂ ਕਈ ਵਾਰ ਹੁੰਦੀਆਂ ਨੇ, ਇੱਥੇ ਹੋ ਗਈ, ਇੱਥੇ ਹੋ ਗਈ, ਹੈ ਨਾ, ਡੱਬ ਖੜੱਬੀ ਛਾਈਆਂ ਹੁੰਦੀਆਂ ਨੇ, ਉਹਨਾਂ ਨੂੰ ਠੀਕ ਕਰਦੀ ਹੈ। ਐਲੋਵੀਰਾ ਤੇ ਤੁਹਾਨੂੰ ਪਤਾ ਹੀ ਹੈ ਸਕਿਨ ਨੂੰ ਬਹੁਤ ਮੋਇਸਚਰਾਈਜ਼ਰ ਕਰ ਦਿੰਦਾ ਹੈ। ਨਾਰੀਅਲ ਤੇਲ ਵੀ ਸਕਿਨ ਲਈ ਬਹੁਤ ਚੰਗਾ ਹੁੰਦਾ। ਕਈਆਂ ਭੈਣਾਂ ਨੂੰ ਸੂਟ ਨਹੀਂ ਕਰਦਾ, ਸਕਿਪ ਵੀ ਕਰ ਸਕਦੀਆਂ ਨੇ। ਖਾਸ ਕਰਕੇ ਜਿਹੜਾ ਇਹਦੇ ਵਿੱਚ ਕੁਮਕੁਮਾਦੀ ਆਇਲ ਪਾਇਆ ਇਹਨੇ, ਕੁਮਕੁਮਾਦੀ ਆਇਲ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋ, ਮੀਸ਼ੋ ਤੋਂ ਵੀ ਤੁਸੀਂ ਮੰਗਵਾ ਸਕਦੇ ਹੋ, ਪਰਪਲ ਐਪ ਤੋਂ ਵੀ ਤੁਸੀਂ ਮੰਗਵਾ ਸਕਦੇ ਹੋ, ਕੋਈ ਖਾਸ ਮਹਿੰਗਾ ਨਹੀਂ ਹੈਗਾ। ਇਹ ਆਇਲ ਸਾਡੀ ਸਕਿਨ ਨੂੰ ਨਾ ਇੱਕਦਮ ਟਾਈਟ ਕਰਦਾ, ਯੰਗ ਕਰਦਾ। ਅਗਰ ਤੁਸੀਂ ਸਮੇਂ ਤੋਂ ਪਹਿਲਾਂ ਬੁੱਢੇ ਨਜ਼ਰ ਆਉਣ ਲੱਗ ਗਏ, ਤੁਹਾਡੀ ਸਕਿਨ ਨੂੰ ਦੁਬਾਰਾ ਤੋਂ ਰਿਪੇਅਰ ਕਰੇਗਾ। ਇਹ ਨਹੀਂ ਹੈਗਾ ਕਿ ਇੱਕ ਦੋ ਦਿਨ ਲਗਾ ਲਈ ਚੀਜ਼ ਤੇ ਬਿਲਕੁਲ ਵੀ ਬਾਅਦ ਵਿੱਚ ਤੁਸੀਂ ਸੋਚੋ ਕਿ ਸਾਨੂੰ ਰਿਜ਼ਲਟ ਨਹੀਂ ਆਇਆ। ਪੂਰਾ 21 ਦਿਨ ਦਾ ਪ੍ਰੋਸੈਸ ਹੁੰਦਾ, 21 ਦਿਨ ਹਰ ਕੋਈ ਚੀਜ਼ 21 ਦਿਨ ਕਰ ਲਓਗੇ ਨਾ, 21 ਦਿਨ ਤੋਂ ਬਾਅਦ ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ, ਤੁਸੀਂ ਦੁਬਾਰਾ ਤੋਂ ਜਵਾਨ ਔਰ ਯੰਗ ਨਜ਼ਰ ਆਉਣ ਲੱਗ ਜਾਓਗੇ। ਖਾਸ ਕਰਕੇ ਆਪਣੀ ਡਾਈਟ ਦਾ ਧਿਆਨ ਰੱਖੋ, ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਤੇ ਆਹ ਦੇਖੋ, ਬਹੁਤ ਹੀ ਸਮੂਥ ਜਿਹੀ ਕਰੀਮ ਆ। ਦੇਖੋ, ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਕੀ ਕਰਨਾ, ਆਪਣੇ ਫੇਸ ਨੂੰ ਵਾਸ਼ ਕਰਕੇ ਤੇ ਰਾਤ ਨੂੰ ਸੌਣ ਲੱਗੇ ਇਸ ਕਰੀਮ ਨੂੰ ਲਗਾ ਲੈਣਾ ਹੈ। 5 ਤੋਂ 7 ਮਿੰਟ ਇਸ ਤਰੀਕੇ ਨਾਲ ਕਰਨੀ ਹੈ ਮਸਾਜ। ਜਦੋਂ ਤੁਸੀਂ ਮਸਾਜ ਕਰੋਗੇ ਤੇ ਸਕਿਨ ਦੇ ਅੰਦਰ ਤੱਕ ਇਹ ਜਾਏਗੀ ਤੇ ਆਪਣਾ ਪੂਰੀ ਰਾਤ ਨੂੰ ਆਪਣਾ ਇਹ ਕੰਮ ਕਰੇਗੀ। ਜਿਹੜਾ ਜਿਹੜਾ ਤੁਹਾਡੇ ਸਕਿਨ ਤੇ ਪ੍ਰੋਬਲਮ ਹੈ, ਜਿਹੜੀ ਜਿਹੜੀ ਤੁਹਾਨੂੰ ਸਕਿਨ ਤੇ ਹੋਏ ਪਏ ਨੇ, ਰੈਸ਼ਿਜ਼ ਹੋਏ ਪਏ ਨੇ ਜਾਂ ਸਕਿਨ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ, ਤੇ ਇਹਨੂੰ ਰਿਪੇਅਰ ਕਰਨ ਵਿੱਚ ਬਹੁਤ ਕਾਰਗਰ ਹੈ। ਰਾਤ ਨੂੰ ਲਗਾਉਣੀ ਹੈ, ਦਿਨੇ ਨਹੀਂ ਲਗਾਉਣੀ ਹੈਗੀ, ਰਾਤ ਨੂੰ ਲਗਾਉਣੀ ਹੈ। ਸੌਣ ਤੋਂ ਪਹਿਲਾਂ ਲਗਾ ਲਓ, ਰਾਤ ਪੂਰੀ ਰਾਤ ਨਾਈਟ ਰੱਖ ਕੇ ਪੂਰੀ ਰਾਤ, ਤੇ ਫਿਰ ਤੁਸੀਂ ਸਵੇਰੇ ਉੱਠ ਕੇ ਆਪਣੇ ਸਕਿਨ ਨੂੰ ਵਾਸ਼ ਕਰਨਾ ਹੈ। ਜਿਵੇਂ ਹੁਣ ਸਰਦੀ ਹੈ ਤੇ ਸਰਦੀ ਦੇ ਵਿੱਚ ਤੁਸੀਂ ਥੋੜ੍ਹਾ ਗੁਨਗੁਨਾ ਪਾਣੀ ਲੈ ਸਕਦੇ ਹੋ ਤੇ ਨਹੀਂ ਤਾਂ ਸਿੰਪਲ ਪਾਣੀ ਲੈ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਣੇ ਫੇਸ ਨੂੰ ਤੁਸੀਂ ਜਿਹੜੀ ਕੇਅਰ ਕਰਨੀ ਹੈ ਸ਼ੁਰੂ ਕਰ ਦਿਓ। ਤੁਹਾਡੀ ਸਕਿਨ ਦੇਖਿਓ, ਦਿਨ ਬਾ ਦਿਨ ਜਿਹੜੀ ਹੈ ਨਾ ਸਕਿਨ ਤੁਹਾਡੀ ਗਲੋ ਛੱਡੇਗੀ ਔਰ ਤੁਹਾਡੇ ਦਾਗ ਧੱਬੇ ਬਿਲਕੁਲ ਰਿਮੂਵ ਹੋ ਜਾਣੇ ਨੇ। ਪਤਾ ਹੀ ਨਹੀਂ ਚੱਲਣਾ ਕਿ ਤੁਹਾਡੀ ਸਕਿਨ ਤੇ ਜਿਹੜੇ ਪ੍ਰੋਬਲਮ ਹੋਈ ਸੀ ਵੀ ਕਿ ਉਹ ਗਈ ਤਾਂ ਗਈ ਕਿੱਥੇ। ਖਾਸ ਕਰਕੇ ਕੁਮਕੁਮਾਦੀ ਜਿਹੜਾ ਆਇਲ ਹੁੰਦਾ, ਉਹ ਜਿਹੜੇ ਰਿੰਕਲ ਹੁੰਦੇ ਨੇ ਨਾ ਸਾਡੇ ਇੱਥੇ, ਫਾਈਨ ਲਾਈਨਸ ਬਣਨੇ ਸ਼ੁਰੂ ਹੋ ਜਾਂਦੇ ਨੇ, ਮੱਥੇ ਤੇ ਬਣਨੇ ਸ਼ੁਰੂ ਹੋ ਜਾਂਦੇ ਨੇ, ਛੋਟੇ ਛੋਟੇ ਵੱਟ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਨੂੰ ਬਿਲਕੁਲ ਉਹ ਠੀਕ ਕਰ ਦਿੰਦਾ ਅਗਰ ਤੁਸੀਂ ਪੂਰਾ ਲਗਾਤਾਰ 21 ਦਿਨ ਇਹਨੂੰ ਕਰਦੇ ਹੋ। ਕੋਈ ਵੀ ਚੀਜ਼ ਹੁੰਦੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ 21 ਦਿਨ ਦਾ ਪ੍ਰੋਸੈਸ ਕਰੋਗੇ ਤਾਂ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋਵੇਗਾ। ਡਾਈਟ ਆਪਣੀ ਵਿੱਚ ਸੁਧਾਰ ਲਿਆਓ, ਜਿਵੇਂ ਹੁਣ ਹਰੀਆਂ ਸਬਜ਼ੀਆਂ ਨੇ, ਹਰੀਆਂ ਸਬਜ਼ੀਆਂ ਜ਼ਿਆਦਾ ਖਾਇਆ ਕਰੋ, ਤਲਿਆ ਤੁਲਿਆ ਬਿਲਕੁਲ ਘੱਟ ਕਰ ਦਿਓ। ਸਰਦੀਆਂ ਦੇ ਵਿੱਚ ਦੱਬ ਦੱਬ ਕੇ ਆਪਾਂ ਤਲਿਆ ਖਾਣ ਲੱਗ ਜਾਂਦੇ ਹਾਂ, ਉਹਦੇ ਨਤੀਜੇ ਬਾਅਦ ਵਿੱਚ ਮਿਲਦੇ ਨੇ, ਜਦੋਂ ਤੁਹਾਡੀ ਸਕਿਨ ਜਿਹੜੀ ਹੈ ਨਾ ਉਮਰ ਤੋਂ ਪਹਿਲਾਂ ਬੁੱਢੀ ਨਜ਼ਰ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕੱਲ੍ਹ 25 ਸਾਲ ਦੀਆਂ ਕੁੜੀਆਂ ਦੇ ਵੀ ਮੈਂ ਰਿੰਕਲ ਦੇਖੇ ਨੇ। 25 ਸਾਲ ਦੀ ਏਜ ਵਿੱਚ ਵੀ ਮੈਨੂੰ ਕਮੈਂਟ ਕਰਦੀਆਂ ਨੇ ਕਿ ਦੀਦੀ, ਸਾਡੇ ਰਿੰਕਲ ਆ ਗਏ ਨੇ, ਸਾਡੀ ਸਕਿਨ ਜਿਹੜੀ ਲਟਕਣੀ ਸ਼ੁਰੂ ਹੋ ਗਈ ਹੈ। ਉਹ ਸਾਰਾ ਕਮਾਲ ਹੈ ਜੰਕ ਫੂਡ ਦਾ, ਜਿਹੜੇ ਅੱਜ ਕੱਲ੍ਹ ਜੰਕ ਫੂਡ ਖਾਂਦੇ ਨੇ ਨਾ, ਇਹ ਉਹਦਾ ਹੀ ਕਮਾਲ ਹੈ, ਠੀਕ ਹੈ। ਇਸ ਕਰਕੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਫਰੈਸ਼ ਚੀਜ਼ਾਂ ਖਾਇਆ ਕਰੋ, ਉਬਲੀਆਂ ਸਬਜ਼ੀਆਂ ਖਾਇਆ ਕਰੋ, ਜੂਸ ਖਾਇਆ ਕਰੋ, ਪੀਆ ਕਰੋ। ਚੁਕੰਦਰ ਹੋ ਗਿਆ, ਜਿਵੇਂ ਆਂਵਲਾ ਹੋ ਗਿਆ, ਇਹਦਾ ਜੂਸ ਬਣਾ ਕੇ ਪੀਆ ਕਰੋ, ਮੂਲੀ ਖਾਇਆ ਕਰੋ ਵੱਧ ਤੋਂ ਵੱਧ, ਖੀਰਾ ਖਾਇਆ ਕਰੋ, ਬਰੋਕਲੀ ਖਾਇਆ ਕਰੋ, ਬਰੋਕਲੀ ਦੀ ਸਮੂਦੀ ਬਣਾ ਕੇ ਉਹ ਪੀਆ ਕਰੋ ਤੇ ਇਹ ਤੁਹਾਡੇ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ। ਪਾਣੀ ਵੱਧ ਤੋਂ ਵੱਧ ਪੀਣਾ ਸ਼ੁਰੂ ਕਰ ਦਿਓ ਤੇ ਖੁਸ਼ ਰਹਿਣਾ ਜ਼ਿੰਦਗੀ ਦੇ ਵਿੱਚ ਸਿੱਖੋ ਤੇ ਹਰ ਗੱਲ ਤੇ ਸੜੂ ਸੜੂ ਨਾ ਕਰਿਆ ਕਰੋ। ਇਹ ਤੁਹਾਡੀ ਸਕਿਨ ਦੇ ਉੱਪਰ ਸਾਫ਼-ਸਾਫ਼ ਨਜ਼ਰ ਆਉਣ ਲੱਗ ਜਾਂਦੀਆਂ ਨੇ ਝੁਰੜੀਆਂ ਦੇ ਰੂਪ ਦੇ ਵਿੱਚ। ਤੇ ਇਸ ਕਰਕੇ ਸਕਿਨ ਨੂੰ ਤੁਸੀਂ ਆਪਣੀ ਨੂੰ ਵੱਧ ਤੋਂ ਵੱਧ ਕੇਅਰ ਕਰੋ ਤੇ ਹਮੇਸ਼ਾ ਹਰੀਆਂ ਸਬਜ਼ੀਆਂ ਦਾ ਸੇਵਨ ਕਰੋ। ਸਰਦੀ ਦੇ ਵਿੱਚ ਦੇਖੋ ਕਿੰਨੀਆਂ ਹਰੀਆਂ ਸਬਜ਼ੀਆਂ ਆ ਗਈਆਂ ਨੇ, ਸਾਗ ਆ ਗਿਆ, ਪਾਲਕ ਆ ਗਿਆ ਨਾ, ਮੂਲੀ ਆ ਗਈ, ਗਾਜਰਾਂ ਆ ਗਈਆਂ।